ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਨਾਥ ਜੀ ਆਏ ਸੀ, ਆਪਣੇ ਸੰਨਿਆਸੀ ਨਾਥ ਜੀ ਆਪਣੇ ਪਿੰਡ ਦੇ ਵਿੱਚ ਆਏ ਸੀ ਤਾਂ ਨਾ ਉਹ ਜੋਗੀਨਾਥ ਜੀ।
ਜੋਗੀਨਾਥ। ਹਾਂਜੀ।
ਜੋਗੀਨਾਥ ਜੀ ਆਏ ਸੀ ਤੇ ਉਹ ਕੁਛ ਬਹੁਤ ਵਧੀਆ ਫਾਰਮੂਲੇ, ਬਹੁਤ ਵਧੀਆ ਉਹਨਾਂ ਕੋਲ ਤਰੀਕੇ ਸੀਗੇ ਜਿਹੜੇ ਆਪਣੇ ਫਾਰਮੂਲਿਆਂ ਦੇ ਨਾਲ ਉਹ ਲੋਕਾਂ ਨੂੰ ਠੀਕ ਕਰਦੇ ਨੇ। ਤਾਂ ਆਜੋ ਆਪਾਂ ਕਰਦੇ ਹਾਂ ਬਾਬਾ ਜੀ ਨਾਲ ਗੱਲਾਂ ਬਾਤਾਂ ਤੇ ਕੋਈ ਆਪਾਂ ਵੀ ਇਹੋ ਜਿਹਾ ਨੁਕਤਾ ਲੈਂਦੇ ਹਾਂ ਜਿਸ ਨੁਕਤੇ ਦੇ ਨਾਲ ਆਪਾਂ ਨੂੰ ਕਈ ਵਾਰੀ ਐਮਰਜੈਂਸੀ ਆਪਣੇ ਕੋਲ ਮੈਡੀਸਨ ਨਹੀਂ ਹੁੰਦੀ, ਦਵਾਈਆਂ ਨਹੀਂ ਹੁੰਦੀਆਂ, ਤਾਂ ਆਪਾਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਹਾਂ। ਤਾਂ ਆਪਾਂ ਬਾਬਾ ਜੀ ਕੋਲੋਂ ਲੈਂਦੇ ਹਾਂ ਕੋਈ ਐਸਾ ਨੁਕਤਾ ਜਿਹਦੇ ਨਾਲ ਆਪਾਂ ਨਾ ਬਿਲਕੁਲ ਮੌਕੇ ਤੇ ਆਪਾਂ ਨੂੰ ਐਮਰਜੈਂਸੀ ਉਸ ਚੀਜ਼ ਨਾਲ ਰਾਹਤ ਮਿਲ ਸਕੇ। ਕਈ ਵਾਰੀ ਸੱਜਣੋ ਆਪਣੇ ਨਾਲ ਗੈਸ, ਤੇਜ਼ਾਬ ਤੇ ਸਿਰ ਦਰਦ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਆ ਤੇ ਐਮਰਜੈਂਸੀ ਦਵਾਈ ਨਹੀਂ ਹੁੰਦੀ ਤੇ ਆਪਾਂ ਬਾਬਾ ਜੀ ਕੋਲੋਂ ਨੁਕਤਾ ਲੈਂਦੇ ਹਾਂ। ਬਾਬਾ ਜੀ ਆਪਾਂ ਨੂੰ ਦੱਸਣਗੇ ਵੀ ਇਹ ਚੀਜ਼ ਤੁਸੀਂ ਵਰਤੋ ਤੇ ਤੁਸੀਂ ਫੌਰਨ ਠੀਕ ਹੋ ਸਕਦੇ ਹੋ। ਤੇ ਆਜੋ ਦੋਸਤੋ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ।
ਮੈਂ ਬਾਬਾ ਨਾਥ ਜੋਗੀ ਬੋਲਦਾ ਜੀ।
ਹਾਂਜੀ ਹਾਂਜੀ।
ਪਿੰਡ ਮੇਰਾ ਰਾਣੀਆਂ, ਜ਼ਿਲ੍ਹਾ ਸਰਸਾ।
ਠੀਕ ਹੈ ਜੀ।
ਠੀਕ ਹੈ ਜੀ। ਆਪਾਂ ਦੇਸੀ ਦਵਾਈਆਂ ਰੱਖਦੇ ਹਾਂ ਜੀ। ਜਿਵੇਂ ਆਪਾਂ ਗੈਸ ਦੇ ਬਾਰੇ ਤੁਹਾਨੂੰ ਨੁਸਖਾ ਦੱਸਦੇ ਹਾਂ।
ਅੱਛਾ ਬਾਬਾ ਜੀ।
ਜਿਵੇਂ ਹਾਂਜੀ, ਗੈਸ ਤੇਜ਼ਾਬ ਬਾਰੇ।
ਗੈਸ ਤੇਜ਼ਾਬ। ਠੀਕ ਹੈ ਜੀ।
ਜਿਵੇਂ ਕਿਸੇ ਦੇ ਗੈਸ ਤੇਜ਼ਾਬ ਬਣਦਾ ਹੋਵੇ, ਸਿਰ 'ਚ ਦਰਦ ਹੁੰਦਾ ਹੋਵੇ।
ਹਾਂਜੀ ਹਾਂਜੀ।
ਉਹਦੇ ਬਾਰੇ ਜੀ ਛੋਟੀ ਹਰੜ ਲੈ ਲਓ।
ਛੋਟੀ ਹਰੜ ਬਾਬਾ ਜੀ।
ਹਾਂਜੀ, 50 ਗ੍ਰਾਮ ਛੋਟੀ ਹਰੜ।
ਠੀਕ ਹੈ ਜੀ।
50 ਗ੍ਰਾਮ ਲੈ ਲਓ ਜੀ ਵੱਡੀ ਹਰੜ।
ਠੀਕ ਹੈ ਜੀ।
50 ਗ੍ਰਾਮ ਲੈ ਲਓ ਜੀ ਤੁਸੀਂ ਆਪਣੇ ਅਜਵਾਇਣ।
ਅਜਵਾਇਣ, ਠੀਕ ਹੈ।
50 ਗ੍ਰਾਮ ਲੈ ਲਓ ਜੀ ਸੌਂਫ।
ਸੌਂਫ, ਠੀਕ ਹੈ ਜੀ।
ਠੀਕ ਹੈ ਜੀ, ਚਾਰੇ ਪੰਜੇ ਚੀਜ਼ਾਂ 50-50 ਗ੍ਰਾਮ ਲੈਣੀ ਹੈ ਜੀ।
ਲੈ ਲਈ।
ਥੋੜਾ ਜਿਹਾ ਕਾਲਾ ਨਮਕ ਪਾ ਲਓ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਲੋੜ ਅਨੁਸਾਰ ਮਤਲਬ।
ਹਾਂਜੀ, ਜਿੰਨਾ ਕੁ ਆਪਾਂ ਨੂੰ ਲੋੜ ਦੇ ਮੁਤਾਬਕ ਜਿੰਨਾ ਕੁ ਨਮਕ ਪੈਂਦਾ, ਓਨਾ ਕੁ ਪਾ ਲਓ।
ਠੀਕ ਹੈ ਜੀ।
ਪਾ ਕੇ ਜੀ ਉਹਨਾਂ ਦੀ ਫੱਕੀ ਬਣਾ ਲਓ।
ਅੱਛਾ ਜੀ।
ਫੱਕੀ ਬਣਾ ਕੇ ਸਵੇਰੇ ਸਵੇਰੇ ਖਾਲੀ ਪੇਟ ਖਵਾਓ।
ਠੀਕ ਹੈ ਜੀ।
ਬਿਲਕੁਲ ਜੀ, ਗੈਸ ਨਹੀਂ ਬਣੂਗਾ, ਤੇਜ਼ਾਬ ਨਹੀਂ ਬਣੂਗਾ।
ਅੱਛਾ, ਗੈਸ ਤੇ ਤੇਜ਼ਾਬ ਵਾਸਤੇ ਬਾਬਾ ਜੀ।
ਹਾਂਜੀ, ਗੈਸ ਤੇਜ਼ਾਬ ਵਾਸਤੇ।
ਕਈ ਵਾਰੀ ਨਾ ਦਵਾਈਆਂ ਨਹੀਂ, ਐਮਰਜੈਂਸੀ ਦਵਾਈ ਨਹੀਂ ਹੁੰਦੀ ਤਾਂ ਸਿਰ ਦੁਖਣ ਲੱਗ ਜਾਂਦਾ ਹੈ ਨਾ ਜੀ।
ਹਾਂਜੀ ਹਾਂਜੀ, ਇਹ ਉਹਦੇ ਵਾਸਤੇ ਹੁੰਦਾ ਜੀ।
ਤੇ ਕੋਈ ਬਾਬਾ ਜੀ ਹੋਰ ਵੀ ਇਸ ਗੈਸ ਤੇਜ਼ਾਬ ਵਾਸਤੇ ਕੋਈ ਖਾਣ ਵਾਲੀ ਚੀਜ਼ ਜਾਂ ਜਿਵੇਂ ਜੂਸ ਲਾ ਲਓ ਜਾਂ ਜਿਵੇਂ ਕੋਈ?
ਜਿਵੇਂ ਜੂਸ ਆਪਣੇ, ਜਿਵੇਂ ਮੂਲੀ ਨਹੀਂ ਹੁੰਦੀ ਜੀ?
ਹਾਂਜੀ।
ਸਵੇਰੇ ਸਵੇਰੇ ਆਪਣੇ ਮੂਲੀ ਦਾ ਜੂਸ ਕੱਢ ਕੇ ਨਾ, ਉਹ ਵੀ ਪਿਆਓ, ਉਹ ਬਹੁਤ ਵਧੀਆ ਹੁੰਦਾ।
ਖਾਲੀ ਪੇਟ?
ਹਾਂਜੀ, ਖਾਲੀ ਪੇਟ।
ਅੱਛਾ ਜੀ, ਹੋਰ ਬਾਬਾ ਜੀ ਕੋਈ ਤੇਜ਼ਾਬ ਵਾਸਤੇ?
ਹਾਂਜੀ, ਬਸ ਇਹ ਚੀਜ਼ਾਂ ਹੁੰਦੀਆਂ ਜੀ।
ਅੱਛਾ।
ਗੈਸ ਤੇਜ਼ਾਬ ਵਾਸਤੇ ਵਧੀਆ ਟੌਨਿਕ ਦੱਸਿਆ ਜਿਹੜਾ ਆਪਾਂ।
ਠੀਕ ਹੈ ਜੀ।
ਇਹ ਹਰੜ, ਛੋਟੀ ਹਰੜ ਦਾ, ਵੱਡੀ ਹਰੜ ਦਾ, ਇਹ ਦੇਸੀ ਜੜੀਆਂ ਬੂਟੀਆਂ ਹੁੰਦੀਆਂ ਜੀ।
ਚੰਗੀ ਤਰ੍ਹਾਂ ਪੀਸ ਕੇ ਡੱਬੇ 'ਚ ਪਾ ਲਓ।
ਡੱਬੇ 'ਚ ਪਾ ਲਓ ਤੇ ਫੱਕੀ ਬਣ ਜਾਣੀ ਹੈ ਜੀ, ਫੱਕੀ ਲਾਓ ਕੇ ਖਾਓ।
ਇਹ ਖਾਲੀ ਪੇਟ ਲੈਣਾ ਜੀ ਕਿ ਖਾਣੇ ਤੋਂ ਬਾਅਦ?
ਜਿਵੇਂ ਜੀ ਖਾਲੀ ਪੇਟ ਖਾਓ ਜੀ।
ਅੱਛਾ ਜੀ।
ਹਾਂਜੀ।
ਇਹ ਬਾਬਾ ਜੀ, ਇਹਨਾਂ ਨਾਲ ਕਬਜ਼ ਵੀ ਠੀਕ ਹੋਊ ਜੀ, ਹੋਊਗੀ?
ਹਾਂਜੀ, ਗੈਸ ਵੀ ਠੀਕ ਹੋਊਗਾ, ਕਬਜ਼ ਵੀ ਸਹੀ ਹੋਊਗੀ, ਪੇਟ ਦੀ ਵੀ ਖੁੱਲ ਕੇ ਸਫਾਈ ਹੋਊਗੀ।
ਠੀਕ ਹੈ ਜੀ।
ਹਾਂਜੀ, ਗੈਸ ਨਹੀਂ ਬਣੂਗਾ, ਤੇਜ਼ਾਬ ਨਹੀਂ ਬਣੂਗਾ।
ਠੀਕ ਹੈ। ਹੋਰ ਵੀ ਚੀਜ਼ ਕੋਈ ਮਿਕਸ ਕਰਨੀ ਹੈ ਬਾਬਾ ਜੀ ਵਿੱਚ?
ਹਾਂਜੀ, ਕੌੜ ਤੁੰਬਾ ਪਾ ਦਿਓ ਵਿੱਚ।
ਅੱਛਾ, ਲੋੜ ਅਨੁਸਾਰ ਕਿ ਇੱਕ ਮਾਤਰਾ?
ਕੌੜ ਤੁੰਬਾ ਪਾ ਦਿਓ, ਕਾਲੀ ਮਿਰਚ ਪਾ ਦਿਓ।
ਠੀਕ ਹੈ ਜੀ।
ਜੀਰਾ ਪਾ ਦਿਓ ਜੀ।
ਠੀਕ ਹੈ, ਠੀਕ ਹੈ।
ਇਹ ਚਾਰੇ ਪੰਜੇ ਚੀਜ਼ਾਂ ਰਗੜ ਕੇ ਪੀਹ ਕੇ ਫਿਰ ਬਣਾਓ।
ਫਿਰ ਬਣਾਓ।
ਹਾਂਜੀ।
ਇਹ ਗੈਸ ਤੇ ਤੇਜ਼ਾਬ ਦਾ ਬਹੁਤ ਵਧੀਆ ਫਾਰਮੂਲਾ।
ਬਹੁਤ ਵਧੀਆ ਫਾਰਮੂਲਾ ਹੈ।
ਅੱਛਾ ਅੱਛਾ, ਠੀਕ ਹੈ ਬਾਬਾ ਜੀ।
ਅੱਛਾ ਜੀ, ਸਤਿ ਸ੍ਰੀ ਅਕਾਲ।
ਦੋਸਤੋ, ਇਹ ਜਿਹੜੀਆਂ ਸਾਰੀਆਂ ਚੀਜ਼ਾਂ ਬਾਬਾ ਜੀ ਨੇ ਦੱਸੀਆਂ ਨੇ ਨਾ, ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਹਮਾਮ ਦਸਤੇ ਦੇ ਵਿੱਚ ਕੁੱਟਣਾ ਹੈ ਤੁਸੀਂ, ਮਿਕਸੀ ਦੇ ਵਿੱਚ ਨਹੀਂ ਪੀਸਣਾ। ਮਿਕਸੀ ਵਿੱਚ ਪੀਸੋਗੇ ਤਾਂ ਉਹਦੀ ਜਿਹੜੀ ਦੋਸਤੋ ਜਿਹੜੀ ਤਾਕਤ ਹੈ, ਜਿਹੜੀ ਸ਼ਕਤੀ ਹੈ, ਜਿਹੜੇ ਵਾਇਰਸ ਨੇ ਉਹ ਬਿਲਕੁਲ ਹੀ ਘਟ ਜਾਂਦੇ ਨੇ। ਇਸ ਕਰਕੇ ਹਮਾਮ ਦਸਤੇ ਦੇ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੁੱਟ ਕੇ ਬਰਾਬਰ ਮਾਤਰਾ ਦੇ ਵਿੱਚ ਪਾ ਕੇ ਲੋੜ ਅਨੁਸਾਰ ਤੁਸੀਂ ਨਮਕ ਪਾ ਸਕਦੇ ਹੋ, ਲੋੜ ਅਨੁਸਾਰ ਤੁਸੀਂ ਸੌਂਫ ਵੀ ਪਾ ਸਕਦੇ ਹੋ। ਗੈਸ, ਤੇਜ਼ਾਬ, ਬਦਹਜ਼ਮੀ, ਖੱਟੇ ਡਕਾਰ ਤੇ ਸਿਰ ਦਰਦ ਵਾਸਤੇ ਇਹ ਬਹੁਤ ਵਧੀਆ ਨੁਕਤਾ ਦੋਸਤੋ, ਅਜਮਾ ਕੇ ਜ਼ਰੂਰ ਦੇਖਣਾ। ਤੇ ਬਾਬਾ ਜੀ ਨਾਲ, ਬਾਬਾ ਜੀ ਕਹਿੰਦੇ ਵੀ ਜੇ ਤੁਹਾਨੂੰ ਕਿਸੇ ਤਰ੍ਹਾਂ ਦੀ, ਉਹ ਬਾਬਾ ਜੀ ਦਾ ਆਪਣੇ ਕੋਲ ਨੰਬਰ ਵੀ ਹੈ, ਆਪਾਂ ਨੂੰ ਦੇ ਕੇ ਗਏ ਨੇ, ਤੇ ਕਦੇ ਲੋੜ ਪਈ ਤਾਂ ਬਾਬਾ ਜੀ ਹੋਰ ਵੀ ਕਈ ਜੜੀ ਬੂਟੀਆਂ ਦਵਾਈਆਂ ਬਾਰੇ ਦੱਸਦੇ ਨੇ, ਦਿੰਦੇ ਵੀ ਨੇ, ਤੇ ਲੋੜ ਪਈ ਤਾਂ ਆਪਾਂ ਜ਼ਰੂਰ ਇਹਨਾਂ ਨਾਲ ਸੰਪਰਕ ਕਰਾਂਗੇ। ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ। ਅਗਲੇ ਬਲੌਗ ਦੇ ਵਿੱਚ ਜਲਦੀ ਤੁਹਾਨੂੰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।